ਗਿਫਟ ਲੈ ਕੇ ਜਾਣਾ ਅੱਜ ਤਾਂ ਹੈਪੀ ਨਿਊ ਈਅਰ ਦਾ।
ਗਿਫਟ ਗੀਜ਼ਰ ਹੀ ਲੈ ਜਾਓ।
ਗੀਜ਼ਰ ਗਿਫਟ ਕਰਤਾ ਨਵੇਂ ਸਾਲ ਤੇ ਬਈ। ਕੀ ਆਫਰ ਚੱਲ ਰਿਹਾ ਫਿਰ ਹੁਣ?
ਨਵੇਂ ਸਾਲ ਤੇ ਆਫਰ ਲਾਇਆ ਵੀਰੇ ਬਲਬਾਂ ਦੇ, 100 ਰੁਪਏ ਦੇ ਤਿੰਨ ਕਰਤੇ।
100 ਦੇ ਤਿੰਨ ਬਲਬ?
ਹਾਂ।
Orient company.
Orient company ਦਾ।
ਤੇ ਇਹਨਾਂ ਦੀ ਗਾਰੰਟੀ ਗਰੰਟੀ ਵੀ ਹੁੰਦੀ ਹੈ ਕੋਈ?
ਗਾਰੰਟੀ 1 ਸਾਲ ਦੀ।
ਇੱਕ ਸਾਲ ਦੀ।
1 ਸਾਲ।
ਮੈਂ ਤਾਂ ਕਿਹਾ ਸੀ ਵੀ ਜਿਹੜਾ ਅੰਦਰਲਾ ਗੀਜ਼ਰ ਆ ਉਹ ਤੋਂ ਪਾਣੀ ਲਿਆਇਆ ਕਰ ਹਨਾ, ਹੁਣ ਤੱਕ ਲੈ ਕੇ ਹੀ ਆਉਣੀ ਹੈ।
ਇਹਨੇ ਮੇਰੇ ਨਾ ਗੋਡੇ ਬਣਾਉਣੇ ਆ, ਹੋਰ ਕੁਛ ਨਹੀਂ।
ਲਾਈਟ ਵੀ ਜ਼ਿਆਦਾ ਖਾਂਦੇ ਇਹ।
ਫਿਰ ਪਹਿਲਾਂ ਫਿਰ ਇੱਥੇ ਕਰਾਂ।
ਫਿਰ ਰਹਿਣ ਦੇ, ਤੂੰ ਕਾਹਨੂੰ ਲੈ ਕੇ ਜਾਣਾ। Happy new year.
Happy new year.
Happy new year ready.
Happy new year.
Happy new year.
Happy new year.
ਨਵੇਂ ਸਾਲ ਦੀਆਂ
ਮੁਬਾਰਕਾਂ।
ਸਾਰਿਆਂ ਨੂੰ, ਸਾਰਿਆਂ ਨੂੰ ਸਾਡੇ ਵੱਲੋਂ ਨਵੇਂ ਸਾਲ ਦੀਆਂ ਵਧਾਈਆਂ।
ਹਾਂ, ਮੁਬਾਰਕਾਂ ਸਾਰਿਆਂ ਨੂੰ, ਹੱਥ ਜੋੜ ਕੇ ਬੇਨਤੀ ਨਾਲ ਵੀ ਸਾਰਿਆਂ ਨੂੰ ਨਵਾਂ ਸਾਲ ਖੁਸ਼ੀਆਂ ਭਰਾ, ਭੈਣਾਂ ਨੂੰ, ਵੀਰਾਂ ਨੂੰ, ਪੁੱਤਾਂ ਨੂੰ, ਸਾਰਿਆਂ ਨੂੰ।
ਚੱਲ ਹੁਣ ਬਹਿ ਗਈ, ਜਾਣਾ ਨੀ ਗੀਜ਼ਰ ਲੈਣ।
ਹੁਣ ਮੈਂ ਬਹਿ ਗਈ ਆ ਕੇ,
ਉਦੋਂ ਪਹਿਲਾਂ ਨਹੀਂ ਆਪ ਘਾਟਾ ਬੈਠਾ ਰਿਹਾ, ਉਦੋਂ ਨਹੀਂ ਗਿਆ ਹਾਂ ਨੇ ਹਨਾ।
ਘੰਟਾ ਹੋ ਗਿਆ ਮੈਨੂੰ ਕਹਿੰਦੀ ਨੂੰ। ਉਦੋਂ ਸੁਣੀ ਨਹੀਂ ਗੱਲ।
ਕੱਲ ਆਪਾਂ ਠੂਰੋਂ ਲਿਆਉਂਦੇ ਆ ਪਰਮਜੀਤ ਤੋਂ, ਪਰਮਜੀਤ ਤੋਂ।
ਹੋਰ ਫਿਰ ਉਹ ਆਪ ਹੀ ਲਾ ਜਾਊਗਾ ਫਿਰ।
ਹਾਂ ਆ ਫਿਰ ਲਾ ਕੇ ਤਾਂ ਜਾਊਗਾ ਹੀ ਹੁਣ ਜਦੋਂ ਲੈ ਕੇ ਆਉਣਾ। ਮੰਜਾ ਪਾਸੇ ਕਰਿਓ, ਅਸੀਂ ਚੱਲੇ ਆ ਗੀਜ਼ਰ ਲੈਣ, ਨਾਲੇ ਸਾਈਕਲ ਲੈ ਕੇ ਆਉਣਾ।
ਗੱਲ ਸੁਣ,
ਹਾਂ,
ਸਾਈਕਲ ਤੁਹਾਡੇ ਕੋਲ ਹੈਗਾ ਸੀ,
ਉਹ ਕਿੱਥੇ ਚੱਲਦਾ ਨਹੀਂ ਹੈਗਾ।
ਉਹ ਆਪਣੇ ਚੱਲੂਗਾ।
ਨਹੀਂ, ਇਹਦਾ ਜਮਾ ਤਾਂ ਖਰਾਬ ਹੋਇਆ ਪਿਆ।
ਹੂੰ।
ਹੋਰ ਕੀ ਆ, ਦੇਖਦੇ ਆ ਜੇ ਤਾਂ ਠੀਕ ਲੱਗੇ ਤਾਂ ਲਿਆਵਾਂਗੇ, ਨਹੀਂ ਤਾਂ ਗੀਜ਼ਰ ਤਾਂ ਲੈ ਕੇ ਆਉਣਾ। ਆ ਚੱਕਿਓ ਮੰਜਾ। ਉਹ ਆ ਜਾਓ ਭੱਜ ਕੇ ਹੁਣ, ਆ ਜਾਓ, ਚੱਲ ਗਏ। ਮੰਮੀ ਉਹਨੂੰ ਵੀ ਲਿਆ, ਆ ਜਾ, ਚੱਲ ਗਏ। ਚਲੋ ਜੀ ਚਲੋ, ਗਿਫਟ ਲੈ ਕੇ ਜਾਣਾ ਅੱਜ ਤਾਂ ਹੈਪੀ ਨਿਊ ਈਅਰ ਦਾ।
ਪੁਰਾਣੇ ਆ ਹਾਂ,
ਚਲੋ ਵੀ ਚਲੋ ਚਲੋ ਚਲੋ।
ਤਾਂ ਹੀ ਤਾਂ ਲੈਣ ਆਏ ਆ।
ਉਹ ਬੱਲੇ ਕਿਵੇਂ ਆ ਬਾਈ, ਬਾਲ ਕੀ ਹਾਲ ਆ? ਠੀਕ ਆ, ਵਧੀਆ ਜਮਾ ਸੈੱਟ ਆ।
ਦਿੰਦਾ।
ਦੇਖ ਜਗਦੀਆਂ ਬਹੁਤੀਆਂ। ਹਾਂ ਜੀ, ਰਸੋਈ ਵਾਲਾ ਗੀਜ਼ਰ ਲੈ ਕੇ ਆਉਣਾ। ਕਿੰਨੇ ਕਿੰਨੇ ਦਾ ਜੀ ਤੁਹਾਡਾ?
ਬਾਅਦ ਚ ਮੈਂ ਨਾਲ ਹੀ ਰੁਕ ਜਾ ਕੰਮ, ਪਹਿਲੇ ਰੁਕ ਜਾ।
ਨਹੀਂ ਨਹੀਂ, ਇਹ ਤਾਂ ਸ਼ੁਰੂ ਤੋਂ ਹੀ ਫੇਰ ਹੀ ਰੇਟ ਘਟੇਗਾ, ਨਹੀਂ ਤੈਨੂੰ ਸਿਰੇ ਦਾ ਦੱਸ ਦੇਣਾ ਕੰਮ।
ਉਹ ਤਾਂ ਹੀ ਬੈਠਦਾ ਉੱਠ ਖੜੇ।
ਹਾਂ, ਮੈਂ ਮੈਟੀ ਮਾਰਨਾ ਅਸੀਂ ਤਾਂ।
ਨਵਾਂ
ਕੋਈ ਇਹਨਾਂ ਤੋਂ ਹੀ ਲੋਡ ਕਰਾਇਆ, ਉਹ ਵੀ ਇਹਨਾਂ ਤੋਂ ਹੀ ਲੋਡ ਕਰਾਇਆ।
ਆਹੋ ਆ ਇਹਨਾਂ ਤੇ ਕਰਾਇਆ, ਇਹ ਉਹ ਦੇ ਦੇਣਾ ਉਹ ਤੁਹਾਨੂੰ ਲੈ
ਉਹ ਵਿੱਚ ਦੇਣਾ ਨਹੀਂ ਸੀ, ਫਿਲਟਰ ਵਿੱਚ ਦੇਣਾ ਵਾ।
ਹੈਂ।
ਦੇ ਦੇ ਕੋਈ ਨਾ।
ਤੱਤਾ ਤੱਤਾ ਪਾਣੀ ਵਾਲਾ।
ਰੱਸਾ।
ਓਏ ਯਾਰ, ਇਹ ਤਾਂ ਖਹਿੜੇ ਪੈ ਗਈ ਹੁਣ, ਇਹ ਮੰਨਦੀ ਨਹੀਂ। ਮੈਂ ਤਾਂ ਕਿਹਾ ਸੀ ਵੀ ਜਿਹੜਾ ਅੰਦਰਲਾ ਗੀਜ਼ਰ ਆ ਉਹ ਤੋਂ ਪਾਣੀ ਲਿਆਇਆ ਕਰ ਹਨਾ, ਹੁਣ ਤੱਕ ਲੈ ਕੇ ਹੀ ਆਉਣੀ ਇਹਨੇ।
ਇਹਨੇ ਮੇਰੇ ਨਾ ਗੋਡੇ ਬਣਾਉਣੇ ਆ, ਹੋਰ ਕੁਛ ਨਹੀਂ। ਬਈ ਅੰਦਰੋਂ ਬਾਲਟੀ ਲੈ ਕੇ ਆਓ, ਵੀ ਤੜਕ ਕੇ ਡਿੱਗ ਤਾਂ ਪਵੇ, ਮਾਈ ਪੈ ਤਾਂ ਜਾਊ ਮੰਜੇ ਤੇ ਆਰਾਮ ਨਾਲ ਫਿਰ।
ਮੰਨਦੀ ਨਹੀਂ।
ਵੀ ਊਂ ਤਾਂ ਮਾਈ ਨੇ ਪੈਣਾ ਨਹੀਂ।
ਹੂੰ।
ਵੀ ਇਹ ਹੋਵੇ ਨਾ ਤਾਂ ਵੀ ਇਸ ਤਰ੍ਹਾਂ ਤਾਂ ਪੈ ਜੂਗੀ।
ਹੁਣ ਫਿਲਟਰ ਨੂੰ ਮੰਨਦੇ ਆ ਇਹ। ਇਹਨਾਂ ਨੇ ਜਦੋਂ ਘਰੇ ਜਾ ਵੜੇ ਉਦੋਂ ਮੁੱਕਰਨਾ ਇਹਨਾਂ ਨੇ, ਇਹਨਾਂ ਨੇ ਕਹਿਣਾ ਨਾ।
ਹਾਂ, ਫਿਲਟਰ ਤਾਂ ਪੈ ਜੂਗਾ ਹੈਪੀ ਲਾ ਕੇ। ਨਾ ਮੁੱਕਣਗੇ ਖਾਣੀ ਕਿਵੇਂ?
ਨਹੀਂ ਠੀਕ ਆ ਵੀ ਉਹ ਅਸੀਂ ਪਹਿਲਾਂ ਹੀ ਦੱਸ ਦਿੰਨਾ, ਜਿਵੇਂ ਤੁਹਾਡੀ ਦੁਕਾਨਦਾਰੀ ਉਵੇਂ ਸਾਡੀ ਆ ਵੀ ਸਾਡਾ ਫਿਲਟਰ ਜਮਾਂ ਕੰਮ ਦਾ ਨਹੀਂ ਹੈਗਾ। ਬਾਅਦ ਚੋਂ ਤੁਸੀਂ ਕਹੋ ਵੀ ਇਹਦਾ ਚੱਲਦਾ ਨਹੀਂ, ਹਨਾ ਵੀ।
ਕੋਈ ਗੱਲ ਨਹੀਂ, ਕੱਟ ਲਾਂਗੇ ਵਿੱਚ।
ਇਹ ਚਾਲੂ ਕਰ ਲੂਗਾ ਬਥੇਰਾ।
ਚੱਲ ਬੈ ਵਿੱਚ ਕੀ ਕੱਟਣਾ, ਇਹੋ ਜਿਹੀ ਕੱਟ ਦੇਣਾ ਸਿਸਟਮ ਹੈ ਇੱਧਰ।
ਚੱਕੀ ਮੇਰੇ ਤਾਂ।
ਇਹ ਜੈਕਵਰ ਵਾਲੇ ਆਏ ਆ ਐਡਵਰਟਾਈਜ਼ਮੈਂਟ ਕਰਨ, ਇਹ ਲਾਈਟਾਂ ਆਉਣਗੀਆਂ।
ਹੂੰ।
ਆਹ ਕਿਵੇਂ ਆ ਪਰਮਜੀਤ, ਆਹ ਲਾਈਟਾਂ ਦਾ ਕੀ ਹਿਸਾਬ ਆ?
ਕਿਹੜੀਆਂ? ਇਹ ਹੈਂਗਿੰਗ ਲਾਈਟਾਂ ਸਾਰੀਆਂ ਆਪਣੀਆਂ।
ਆ ਜਿਹੜੀਆਂ। ਅੱਛਾ,
ਹਾਂ, ਫੈਂਸੀ ਲਾਈਟ ਆ ਜਾਂਦੀ ਆ।
ਕਿੰਨੇ ਕੁ ਤੋਂ ਸ਼ੁਰੂ ਹੋ ਜਾਂਦੀਆਂ ਇਹ?
ਅਲੱਗ-ਅਲੱਗ ਪ੍ਰਾਈਸ ਆ, ਤਕਰੀਬਨ 600-700 ਤੋਂ ਲਾਈਟ ਸ਼ੁਰੂ ਹੋ ਜਾਂਦੀ ਆ ਤੇ ਹਰੇਕ ਮਾਡਲ ਦੇ ਅਕੋਰਡਿੰਗ ਆ ਜਾਂਦੀ ਆ।
ਠੀਕ ਠੀਕ ਆ, ਠੀਕ ਆ। ਦੇਖ ਗਏ ਫਿਰ ਗੀਜ਼ਰ।
ਆਹੋ ਦੇਖੋ।
ਇਹ ਬੁੜੀਆਂ ਨਹੀਂ ਕਹਿੰਦੀਆਂ ਹੁੰਦੀਆਂ, ਮੈਂ ਤਾਂ ਭਾਈ ਜਗਰਾਵਾਂ ਛੱਡ ਕੇ ਇੱਥੇ ਆਈ ਆ, ਉਵੇਂ ਕਹਿ ਦੀਆਂ ਅੱਜ ਮੈਂ।
ਨਾ ਭਾਈ, ਮੇਰੇ ਸੱਸ ਨੂੰ ਵੀ ਛੱਡਿਆ ਈ, ਜਗਰਾਵਾਂ ਵੀ ਛੱਡਿਆ ਈ, ਮੈਂ ਰਾਏਕੋਟ ਵੀ ਛੱਡਿਆ ਈ, ਸਾਰਾ ਕੁਝ
ਉਹ ਪਤਾ ਰੌਣਕ ਜਿਹਾ ਕੰਮ ਆ, ਦੇਖਦਾ ਲਈ ਕਿਹੋ ਜਿਹੀ ਬਣਦੀ ਆ।
ਹਾਂ, ਅਸੀਂ
ਛੱਡ ਕੇ ਆਂਦੇ ਸ਼ਹਿਰ
ਹਾਂ,
ਤਾਂ ਪਿੰਡ ਵਾਲਿਆਂ ਦੇ ਆਏ ਆ ਅੱਜ।
ਆਪਦਿਆਂ ਦੇ ਆਏ ਆ ਅਸੀਂ ਤਾਂ।
ਹਾਂ
ਪਤਾ ਨਹੀਂ,
ਤੁਹਾਡੀ ਆਪ ਦੀ ਦੁਕਾਨ ਹੈ, ਤਾਂ ਮਰਜ਼ੀ ਲੈ ਜਾਓ।
ਬਸ ਠੀਕ ਆ।
ਪਤਾ ਵੀ ਇਹ ਮਾਸੀ ਮੇਥੋਂ ਬਿਨਾਂ ਤਾਂ ਚੀਜ਼ ਕਿਤੋਂ ਜਾਣੀ ਨਹੀਂ ਮਾਸੀ।
ਹੈਂ
ਹਾਂ,
ਮੈਂ ਮਾਸੀ ਆ ਨਾਲੇ।
ਉਹ ਰਿਸ਼ਤੇਦਾਰੀ ਮਿੰਟ ਹੀ ਕੱਢ ਲੈਣੀ ਆ ਹਰੇਕ ਨਾਲ ਯਾਰ।
ਹੈਗੀ ਆ ਹੁਣ ਜਦੋਂ ਉਹ ਭੈਣ ਲੱਗਦੀ ਆ, ਹੁਣ ਬੁਰਜ ਦੀ ਆ ਉਹ।
ਚੱਕ ਬਈ, ਨਾਨਕੇ ਵੀ ਦੱਸਤੇ ਬਈ ਤੇਰੇ ਤਾਂ ਪਰਮਜੀਤ।
ਹਾਂ, ਤਾਂ ਮੈਂ ਹੁਣ ਜਦੋਂ ਪਤਾ ਹੀ ਆ ਵੀ ਮੈਨੂੰ ਪਤਾ ਵੀ ਮਾਸੀ ਨੇ ਆਉਣਾ ਮੇਰੇ ਕੋਲ ਹੀ ਆ।
ਚਲੋ
ਕਿੰਨੇ ਲੀਟਰ ਲਾਉਣਾ ਮੈਂ?
ਕਿੰਨੇ ਲੀਟਰ ਹੈ?
ਬਹੁਤ ਆ, ਪੰਜ ਬਹੁਤ ਆ।
ਹੈ ਪੰਜ 5 ਲੀਟਰ।
5 ਲੀਟਰ ਵਾਲਾ ਜੀ,
ਉਹ ਐਕਸਟਰਾ ਨਾਲ ਦੀ ਨਾਲ ਪਾਣੀ ਗਰਮ ਹੋਈ ਜਾਣਾ।
ਆਹੋ, ਨਾਲ ਦੀ ਨਾਲ ਹੀ ਹੋਈ ਜਾਊ, ਕਿਹੜਾ ਬਾਹਲੇ ਆ ਬਰਤਨ।
ਹਾਂ,
5 ਵਾਲਾ ਦਿਖਾ ਦੇ ਪਹਿਲਾਂ ਫਿਰ ਪਰਮਜੀਤ ਆ।
ਪੰਜ ਵਾਲਾ।
ਖਤਾਨ,
ਜਿੰਨੀਆਂ ਚੀਜ਼ਾਂ ਲਈਆਂ ਪਰਮਜੀਤ ਤੋਂ ਹੀ ਆਈਆਂ ਹੋਈਆਂ ਮੇਰੀਆਂ ਤਾਂ।
ਨਾ ਪੱਟੀ ਦੇ ਹੈਪੀ ਲਾ ਲਈ ਤੂੰ।
ਹੈਪੀ ਲਾ ਦੀ ਹਾਂ, ਉਹ ਲਾ ਕੇ ਲੈ ਜੂਗਾ।
ਹੂੰ।
ਖਤਾਨ ਕੰਪਨੀ 5 ਲੀਟਰ ਦਾ ਇਹ ਕਿੰਨੇ ਦਾ?
ਇਹ 5 5.5 ਲੀਟਰ। ਨਹੀਂ, ਤੁਹਾਡੇ ਮੈਕਸਰ ਲੱਗਾ ਕਿਵੇਂ?
ਸਾਡੇ ਕੁਛ ਨਹੀਂ ਲੱਗਿਆ, ਦੂਜੀਆਂ ਟੂਟੀਆਂ ਹੀ।
ਹਾਂ, ਸਿੱਧੀ ਟੂਟੀ ਆ, ਸਿੱਧੀ ਟੂਟੀ ਆ।
ਹਾਂ, ਟੂਟੀ ਵੀ ਲਵਾਉਣੀ ਪੈਣੀ ਆ ਹੁਣ, ਉਹ ਵੀ ਪੰਗਾ ਦਵਾਊ।
ਟੂਟੀ ਵੀ ਲਵਾਉਣੀ ਪੈਣੀ।
ਟੂਟੀ ਵੀ ਲਵਾਵਾਂ, ਟੂਟੀ ਵੀ ਲਵਾਉਣੀ ਪੈਣੀ।
ਅੱਛਾ, ਟੂਟੀ ਵੀ ਲਵਾਉਣੀ ਪੈਣੀ। ਹਾਂ, ਨਹੀਂ, ਇਹ ਪਤਾ ਗੱਲ ਕਿ ਜ਼ਿਆਦੇ ਨਾਲ ਦੀ ਨਾਲ 3 ਕਿਲੋ ਵਾਟ ਦੀ ਰਾਡ ਹੁੰਦੀ ਹੈ ਤੇ ਨਹੀਂ, ਨਾਲ ਦੀ ਨਾਲ ਹੀ ਪਾਣੀ ਗਰਮ ਕਰ
ਠੀਕ ਆ।
ਤੇ ਟੂਟੀ ਦਾ ਵੀ ਮਿਕਸਰ ਲੱਗਿਆ ਹੋਇਆ, ਨਹੀਂ ਤਾਂ ਫਿਰ ਪਾਣੀ ਆਪ ਨੂੰ ਬਾਲਟੀ 'ਚ ਪਾ ਕੇ ਫਿਰ ਭਾਂਡੇ 'ਚ ਪਾ ਕੇ ਵਰਤ।
ਨਹੀਂ ਉਹ ਮਿਕਸਰ ਤਾਂ ਨਹੀਂ ਹੋਣਾ ਆਪਣੇ, ਉਹ ਤਾਂ ਪਲੰਬਰ ਵਾਲੇ ਦਾ।
ਨਹੀਂ, ਮਿਕਸਰ ਨਹੀਂ, ਉਹ ਪਲੰਬਰ ਆ ਦੇ ਨਾਲ।
ਕਿੰਨੇ ਦਾ ਇਹ?
ਕਿਹੜਾ?
ਆਹ ਖਤਾਨ ਦਾ।
ਖਤਾਨ ਦਾ
ਹਾਂ
ਇਹ ਆਪਾਂ ਨੂੰ 2950 ਕੁ ਦਾ।
5 ਲੀਟਰ ਹੈ। ਓਰੀਐਂਟਲ ਦਾ ਨਹੀਂ ਹੁੰਦਾ ਇੱਕ?
ਕਿਹੜਾ?
ਓਰੀਐਂਟ।
ਆਉਂਦੇ ਤਾਂ ਸਾਰੀਆਂ ਕੰਪਨੀਆਂ 'ਚ ਹੀ ਆ।
ਅੱਡੋ ਅੱਡ ਰੇਟ ਆ ਉਹਨਾਂ ਦਾ।
ਹਾਂ, ਅੱਡੋ ਅੱਡ ਰੇਟ ਆ ਸਾਰਿਆਂ ਦੇ, ਬਾਕੀ ਪ੍ਰਾਈਜ਼ ਇਹਨਾਂ ਦਾ ਬੈਸਟ ਆ।
ਖਤਾਨ ਆ ਉਹ ਕੰਪਨੀ ਦਾ ਵੀ ਵਧੀਆ ਪੁਰਾਣੀ।
ਜੇ 3 ਲੀਟਰ ਦਾ ਨਾ, ਇੱਕ 3 ਲੀਟਰ ਹੀ ਲਿਆ।
ਕਿਹੜਾ ਲੈਣਾ? 5 ਲੀਟਰ ਲੈਣਾ ਜਾਂ 3 ਲੀਟਰ?
ਜਿਹੜਾ ਹੁਣ ਪੰਜ ਪੰਜ ਵਾਲਾ ਲੈ ਲੈ ਤੂੰ।
ਯਾਰ 5 ਤੇ ਹੀ ਕਰਾ ਦੀ ਆ ਜੀ।
ਫਰਕ ਕੋਈ ਨਹੀਂ ਹੁੰਦਾ, ਲੀਟਰਾਂ ਦਾ ਹੀ ਫਰਕ ਪੈਣਾ।
ਮੇਰਾ ਉਹਦਾ ਬਾਹਲਾ ਛੋਟਾ ਪਰ
ਨਹੀਂ, ਆ ਠੀਕ ਆ, ਠੀਕ ਆ।
ਆ ਸਹੀ ਆ ਉਹ। ਹੋਰ ਕਿਹੜੀਆਂ ਕੰਪਨੀਆਂ ਚ ਆਉਂਦੇ ਆ ਇਹ?
ਕਿਹੜੀਆਂ? ਹੈਵਲ ਚ ਮਿਲ ਜੂ, ਕਰਾਫਟਨ ਚ ਮਿਲ ਜੂਗਾ।
ਹੈਵਲ ਚ ਕਿੰਨੇ ਦਾ?
ਹੈਵਲ ਦਾ?
ਹਾਂ,
ਹੈਵਲ ਦਾ ਪੈਣਾ ਆਪਣਾ 2850 ਕੁ ਰੁਪਏ ਦਾ।
5 ਲੀਟਰ ਦਾ।
ਹਾਂ,
ਹੋਰ ਕਿਹੜੀ company?
3 litre, 3 litre, 3 litre.
3 litre. ਤੇ 5 ਲੀਟਰ ਉਹਦਾ?
5 ਲੀਟਰ, 5 ਲੀਟਰ ਦਾ ਮਹਿੰਗਾ ਪੈਂਦਾ।
ਹਾਂ, ਕਿੰਨੇ ਦਾ ਹੋਊ?
5 ਲੀਟਰ ਅਲੱਗ ਅਲੱਗ ਮਾਡਲ ਦੇ ਅਕੋਰਡਿੰਗ, ਉਹਨਾਂ ਦੇ ਬਹੁਤ ਮਾਡਲ ਆ, ਫਾਇਦਾ ਨਹੀਂ ਵਿੱਚ ਕੋਈ ਲੈਣ ਦਾ।
ਹੈਲੋ। ਠੀਕ।
ਉਹ 3 ਲੀਟਰ ਹੀ ਵਧੀਆ ਰਹਿੰਦਾ।
ਇਹ ਵੀ ਅੰਦਰੋਂ ਵੱਡਿਆਂ ਨਾਲੋਂ ਇਹ ਮਹਿੰਗੇ ਆ ਹਨਾ?
ਇਹ 'ਚ ਤਾਂ ਰਾਡ ਵੱਡੀ ਹੁੰਦੀ ਹੈ, ਲਾਈਟ ਵੀ ਜ਼ਿਆਦਾ ਖਾਂਦੇ ਇਹ।
ਠੀਕ ਆ।
ਫਿਰ ਬਿੱਲ ਆਇਆ ਫਿਰ ਤਾਂ।
ਫਿਰ ਰਹਿਣ ਦੇ, ਤੂੰ ਕਾਹਨੂੰ ਲੈ ਕੇ ਜਾਣਾ?
ਚਲ ਇਹ ਤਾਂ ਮੈਂ ਕਾਹਨੂੰ ਦੱਸਣਾ ਸੀ, ਇਹ ਤਾਂ ਮੈਂ ਕਾਹਨੂੰ ਦੱਸਣਾ ਸੀ ਪਹਿਲਾਂ ਆ ਕੇ।
ਜੇ ਬਿੱਲ ਘੱਟ ਵਾਲੀ ਬਿੱਲ। ਨਹੀਂ ਨਹੀਂ, ਬਿੱਲ ਵਾਲਾ, ਬਿੱਲ ਘੱਟ ਵਾਲਾ ਦੇ ਮੈਨੂੰ ਤਾਂ।
ਹਾਂ। ਹੂੰ।
ਆਹੋ।
ਫਿਰ ਨਹੀਂ, ਫਿਰ 10 ਲੀਟਰ ਆਊਗਾ।
ਘਾਟਾ ਤਾਂ ਹੈ ਨਹੀਂ, ਹੈਗਾ ਘਾਟਾ ਵਾਲਾ ਕੋਈ? ਹਾਂ,
9 ਲੀਟਰ ਵਾਲਾ ਤਾਂ ਬੜਾ ਵੱਡਾ ਵਾ।
ਉਹ 'ਚ 2 ਕਿਲੋ ਵਾਟ ਦੀ ਰਾਡ ਆ ਜਾਂਦੀ ਆ।
ਮੈਂ ਕਹਿੰਦਾ ਅੰਦਰੋਂ ਹੀ ਬਾਲਟੀ ਲਿਆਇਆ ਕਰ।
ਨਾ, ਮੈਥੋਂ ਨਹੀਂ ਅੰਦਰ ਆਉਂਦੀ ਗੀ।
ਉਹ ਫਿਰ ਬਿੱਲ ਵੱਧ ਆਇਆ ਕਰੂ।
ਕੋਈ ਗੱਲ ਨਹੀਂ, ਬਿੱਲ ਆਊਗਾ।
ਕਿੰਨਾ ਕੁ ਬਿੱਲ ਦਾ ਫਰਕ ਪਊਗਾ ਜੀ?
ਇਹ ਤਾਂ ਹੁਣ ਚਲਾਉਣ ਤੇ ਆ।
ਇਹ ਤਾਂ ਬੰਦ ਨਹੀਂ ਕਰਿਆ ਕਰਨਾ ਇਹਨੇ। ਚਲਾਉਣ ਦੀ ਗੱਲ ਕੀ, ਬੰਦ ਨਹੀਂ ਕਰਿਆ ਕਰਨਾ ਇਹਦਾ।
ਹੂੰ।
ਇਹ ਤਾਂ ਮੋਟਰ ਸੱਟ ਕੇ ਹੁਣ ਆਇਆ ਕਰੂ ਫਿਰ।
ਹੁਣ ਤਾਂ ਇਹ ਤਾਂ ਬਿੱਲ ਨਹੀਂ ਆਇਆ ਮਾਂ।
ਆਹ ਦੇਖ ਲੈ।
ਹਾਂ।
ਚੱਲ ਕਰਾਂ ਫਿਰ, ਚਾਹ ਦਾ ਟਾਈਮ ਹੋ ਗਿਆ, ਡੈਡੀ ਡੀਕਦਾ ਹੋਊਗਾ। ਲੈ ਲੈ ਹੁਣ ਕਿਹੜਾ ਲੈਣਾ?
ਚਾਹ ਤਾਂ ਪੀ ਬਣਾ ਵੀ ਲਈ ਤੇਰੇ ਪਿਓ ਨੇ ਉਹਦੀ।
ਇਹ ਤੋਂ ਵੀ ਇਹਨੇ ਨਹੀਂ ਪਿਉਣੀ, ਇਹ ਤਾਂ ਢੀਠ ਆ, ਇਹਨੇ ਨਹੀਂ ਪਿਉਣੀ ਚਾਹ ਚੂ।
ਨਾ ਮੈਂ
ਸਮੋਸਾ ਦਾ ਪਿਆਉਂਗਾ, ਟੈਨਸ਼ਨ ਕਰ ਲੈਂਦੇ ਹੋ।
ਉਹ ਸਮੋਸੇ ਦਾ ਬੰਦ ਆ ਇਹਦੇ, ਚਾਹ ਨਹੀਂ ਪਿਉਣੀ।
ਤੇ ਉਹ ਲੈਣ ਗਿਆ ਮੁੰਡਾ।
ਚੱਕ ਫਿਰ ਵੀ ਲੈ ਲਈਏ ਫਿਰ ਆਹ।
ਲੈ ਲਾ।
ਬਸ ਠੀਕ ਆ, ਚੱਕੋ ਕਰਾਂ ਇਹ।
ਫਿਰ ਉਹ ਟੂਟੀ ਤਾਂ ਉੱਥੋਂ ਹੀ ਲਾਊਗਾ ਉਦੋਂ ਹੀ।
ਹਾਂ, ਟੂਟੀ ਦਾ ਵੀ ਹੁਣ ਕੀ, ਉਹ ਤੱਤਾ ਠੰਡਾ ਕਰ ਲਈ।
ਉਹ ਤਾਂ ਉਹੀ ਲਾਊ।
ਹਾਂ,
ਨਹੀਂ, ਟੂਟੀ ਤਾਂ ਫਿਰ ਵੀ ਉਹ ਚੋਂਦੀ ਆਪਣੀ ਨਵੀਆਂ ਨਵੀਆਂ ਟੂਟੀ ਆ ਹੈਪੀ ਲਾਊ।
ਉਹ ਵਾਲੇ ਵੀ ਉਹਦਾ ਫਿਰ ਹੁਣ ਤੋਤੀ ਕਰੂ।
ਹੈਪੀ ਲਾਊ।
ਹੈਪੀ ਨਹੀਂ ਲਾਉਂਦਾ, ਹੈਪੀ ਦਾ ਆਹੀ ਲਾਊ,
ਆਂਦੀ ਹੋਣੀ ਲਾਉਣਗੇ।
ਹੈਂ?
ਨਹੀਂ, ਤੋਤੇ ਜਿਹੜੇ ਦਿੰਦੇ ਆ ਉਹ ਲਾਉਣਗੇ।
ਤੋਤਾ ਲਾਊਗਾ ਤਾਂ ਹੈਪੀ ਤਾਂ ਆਹ ਗੀਜ਼ਰ ਲਾ ਕੇ
ਨਾ, ਇਹ ਕਹਿੰਦਾ ਹੈਪੀ ਲਾ ਦੂ।
ਆ ਗੀਜ਼ਰ ਲਾਊ।
ਜਾਊਗਾ।
ਇਹਦਾ ਦੋ ਦੋ ਗਲੀਆਂ ਕਿਹੜੇ ਟੰਗ ਦੇਣੇ, ਉਹਨੇ ਆ ਲਾ ਦੇਣਾ।
ਹਾਂ,
ਆਹੋ।
ਗਿਫਟ ਲੈ ਲੈਨੇ ਆ। ਗਿਫਟ ਕੀ ਲੈਣਾ?
ਗਿਫਟ ਗੀਜ਼ਰ ਹੀ ਲੈ ਜਾਊ।
ਆ ਗੀਜ਼ਰ ਗਿਫਟ ਕਰਤਾ ਨਵੇਂ ਸਾਲ ਤੇ ਬਈ। ਬਹੁਤ ਆ, ਬਸ ਠੀਕ, ਗਿਫਟ ਕਰਤਾ ਗੀਜ਼ਰ ਨੇ।
ਬਹੁਤ ਆ।
ਚਲੋ ਕਰੋ ਪੈਕ ਜੀ ਫਿਰ।
ਸਮਾਨ ਲੈ ਕੇ ਜਾਓਗੇ ਨਾਲ ਸਮੋਸੇ ਖਾਓ।
ਆ ਗਿਆ ਵੀ ਸਮਾਨ। ਨਵੇਂ ਸਾਲ ਦਾ ਆਫਰ ਚੱਲਦਾ ਇਹਨਾਂ ਦੇ। ਹੈ ਬਾਈ ਜੀ, ਇਹ ਨਵੇਂ ਸਾਲ ਦਾ ਆਫਰ ਚੱਲਦਾ?
ਨਹੀਂ, ਰੋਜ਼ ਹੀ ਚੱਲਦਾ ਸਾਡਾ।
ਰੋਜ਼ ਹੀ ਚੱਲਦਾ?
ਹਾਂ, ਰੋਜ਼ ਹੀ ਚੱਲਦਾ।
ਵੀ ਨਵੇਂ ਸਾਲ ਦਾ ਕੀ ਆਫਰ ਆ?
ਨਵੇਂ ਸਾਲ ਦੇ ਆਫਰ ਜਿਹੜਾ ਮਰਜ਼ੀ ਲਵਾ ਦੂੰ।
ਨਹੀਂ, ਆਫਰ ਤਾਂ ਲਾਓ ਹੁਣ। ਮੈਂ ਤਾਂ ਸਮੋਸਿਆਂ ਸਾਰ ਦਾ, ਤੂੰ ਕਹ ਹੋਰ ਚੱਲਦਾ।
ਇਹ ਤਾਂ ਰੋਜ਼ ਹੀ ਚੱਲਦਾ ਸਾਡਾ, ਕੋਈ ਵੀ ਆਵੇ ਇਹ ਤਾਂ ਚੱਲਦਾ ਹੀ ਰਹਿੰਦਾ।
ਕਿ ਬਿਨਾਂ ਸਮਾਨ ਵਾਲੇ ਵੀ ਖਾ ਸਕਦਾ?
ਕੋਈ ਚੱਕਰ ਨਹੀਂ, ਲੰਗਰ ਹੀ ਆ।
ਐ ਨਾ ਕੋ ਲੈਣ ਲੱਗ ਗਏ ਨਹੀਂ ਇੱਥੇ ਲੰਗਰ ਵਾਲਿਆਂ ਦੀ ਕੋਈ।
ਕੋਈ ਚੱਕਰ ਨਹੀਂ।
ਇਹ ਤਾਂ ਮਾਘ ਦਾ ਮਹੀਨਾ, ਇਹ ਤਾਂ ਲੰਗਰ ਫਰੀ ਆ।
ਬਾਹਰ ਮਹੀਨਾ ਕਰਕੇ ਸੌ ਕੱਢਦੇ ਹੁੰਦੇ ਆ।
ਹੈਂ?
ਇਹ ਤਾਂ ਮਾਘ ਦਾ ਮਹੀਨਾ ਫਰੀ ਆ ਲੰਗਰ।
ਚਲੋ ਠੀਕ ਆ ਫਿਰ।
ਆਹੋ।
ਨਹੀਂ ਬੀਬੀ, ਹਾਏ ਤਾਂ ਪੋਹ ਦਾ
ਇਹ ਮਾਤਾ ਦਸੌਂਦ ਕੱਢਦੇ ਆ,
ਚੱਲ
ਮਾਘ ਦੇ
ਇਹ ਦਸਵਾਂ ਦਸੌਂਦ ਕੱਢਦੇ ਆ।
ਬਸ ਮਾਘ ਹੀ ਚੜ ਜਾਣਾ, ਸਵੇਰੇ ਨਵਾਂ ਸਾਲ ਚੜ ਗਿਆ, ਮਾਘ ਹੀ ਚੜ ਜਾਣਾ।
ਨਹੀਂ, ਹਾਏ 15 ਦਿਨ ਪਏ ਆ।
ਹਾਂ ਨਾ, 10 ਦਿਨ ਰਹਿ ਗਏ।
ਇਹਨਾਂ ਨੇ ਪਹਿਲਾਂ ਲਾਤਾ ਬਾਈ, ਇਹ ਪਿੰਡ ਵੀ ਪਹਿਲਾਂ ਹੀ ਚੱਲਦਾ ਸਾਰਿਆਂ ਤੋਂ। ਬਾਕੀ ਪਰਿਵਾਰ ਵੱਡਾ ਨਾ, ਸਾਰੇ ਪਿੰਡ 'ਚ ਵੱਡਾ ਪਰਿਵਾਰ ਆ ਇਹਨਾਂ ਦਾ।
ਤੁਸੀਂ ਬਾਈ ਇਹ ਨੰਬਰ ਦੇ ਦਿਓ ਵੀ ਜਿਹਨੂੰ ਚੀਜ਼ ਜਿਹੜੀ ਦੀ ਲੋੜ ਹੋਵੇ ਉਹ ਬੰਦਾ ਖਾ ਸਕਦਾ ਅੱਗੇ।
ਹਾਂ ਬਾਈ, ਕਿੰਨਾ ਦਾ ਪਰਿਵਾਰ ਵਾ ਇਹਦਾ ਤੁਹਾਡਾ? ਹੈ ਬਾਈ?
ਜਿਹੜੀ ਵਾਲੇ ਬਾਈ।
ਜੇੜੀ ਨਹੀਂ ਵੀ ਜੇੜੀ ਨਹੀਂ ਹੈਗਾ ਹੁਣ ਅਸਲੀ ਨਾਲ ਨਾ ਡੋਡੇ ਪਾੜਾਂ ਦਾ ਪਰਿਵਾਰ ਵੱਜਦਾ। ਸਭ ਤੋਂ ਵੱਡਾ ਪਿੰਡ 'ਚ ਪਰਿਵਾਰ ਤੇ ਸਭ ਤੋਂ ਵਧੀਆ ਬਈ ਬੰਦੇ ਵੀ।
ਹਾਂਜੀ ਦੋਸਤੋ, ਜੇਕਰ ਤੁਸੀਂ ਵੀ ਆਪਣਾ ਕੋਈ ਨਵਾਂ ਘਰ, ਕੋਠੀ ਬਣਾ ਰਹੇ ਹੋ ਜਾਂ ਬਣਾਉਣ ਬਾਰੇ ਸੋਚ ਰਹੇ ਹੋ, ਤਾਂ ਅੱਜ ਤੁਹਾਨੂੰ ਲੈ ਕੇ ਆਏ ਹਾਂ ਇਹੋ ਜਿਹੀ ਦੁਕਾਨ ਦੇ ਉੱਤੇ ਜਿੱਥੋਂ ਸਾਰਾ ਸਮਾਨ ਤੁਹਾਡੇ ਘਰ ਦਾ ਜਿਹੜਾ ਜਿਹੜਾ ਵੀ ਘਰ ਦੇ ਵਿੱਚ ਵਰਤਿਆ ਜਾਣਾ, ਉਹ ਹੋਲਸੇਲ ਦੇ ਰੇਟਾਂ ਦੇ ਉੱਤੇ ਮਿਲੂਗਾ। ਤੇ ਅੱਜ ਦੀ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਜ਼ਰੂਰ ਐਂਡ ਤੱਕ ਦੇਖਿਓ, ਤੁਹਾਡੇ ਬਹੁਤ ਹੀ ਜ਼ਿਆਦਾ ਕੰਮ ਆਊਗੀ। ਤੇ ਨਵੇਂ ਸਾਲ ਦਾ ਆਫਰ ਕੀ ਚੱਲਦਾ ਬਾਈ ਪਰਮਜੀਤ ਕੋਲੇ, ਉਹਦੇ ਬਾਰੇ ਵੀ ਅੱਜ ਆਪਾਂ ਗੱਲ ਕਰਾਂਗੇ।
ਕੀ ਆਫਰ ਚੱਲ ਰਿਹਾ ਫਿਰ ਹੁਣ ਨਵੇਂ ਸਾਲ ਤੇ?
ਆਪਣਾ ਨਵੇਂ ਸਾਲ ਤੇ ਆਫਰ ਲਾਇਆ ਵੀਰੇ ਬਲਬਾਂ ਦੇ। ਓਰੀਐਂਟ ਦਾ ਬਲਬ ਆ 9 ਵਾਟ ਦਾ, ਨਵੇਂ ਸਾਲ ਤੇ 100 ਰੁਪਏ ਦੇ ਤਿੰਨ ਕਰਤਾ।
ਬਲਬਾਂ ਦੇ 100 ਦੇ ਤਿੰਨ ਬਲਬ ਓਰੀਐਂਟ ਕੰਪਨੀ।
ਹਾਂ, ਓਰੀਐਂਟ ਕੰਪਨੀ ਦਾ।
ਠੀਕ ਆ ਜੀ। ਤੇ ਇਹਨਾਂ ਦੀ ਗਾਰੰਟੀ ਗਰੰਟੀ ਵੀ ਹੁੰਦੀ ਹੈ ਕੋਈ?
ਗਾਰੰਟੀ 1 ਸਾਲ ਦੀ, 1 ਸਾਲ ਦੀ, 100 ਦੇ ਤਿੰਨ।
1 ਸਾਲ ਦੀ, 100 ਦੇ ਤਿੰਨ, ਪੱਕੀ ਗੱਲ ਆ?
ਪੱਕੀ ਗੱਲ ਆ।
ਉਹੀ ਕੰਮ ਨਾ ਹੋ ਜੇ।
ਮੈਂ ਕਿਹਾ ਬੇਫਿਕਰ ਆ।
ਲਓ ਵੀ ਮਿੱਤਰੋ, ਓਰੀਐਂਟ ਕੰਪਨੀ ਦੇ 100 ਦੇ ਤਿੰਨ ਬਲਬ ਆ। ਹੋਰ ਬਾਈ ਜੀ?
ਹੋਰ ਆਪਣੇ ਕੋਲ ਵੀਰੇ ਸਾਰਾ ਪ੍ਰੋਡਕਟ ਹੀ ਹੁੰਦਾ ਵਾ। ਠੀਕ ਆ
ਕਾਹਦਾ ਕਾਹਦਾ ਆਪਣੇ ਕੋਲੇ ਪ੍ਰੋਡਕਟ ਕਾਹਦੇ ਕਾਹਦੇ ਹੁੰਦੇ?
ਆਪਣੇ ਕੋਲ ਸਾਰੀਆਂ ਸੁੱਚਾਂ ਦੇ 8-9 ਮਾਡਲ ਸੁੱਚਾਂ ਦੇ ਹੈਗੇ ਆ। ਠੀਕ ਆ, ਜਿਵੇਂ ਉਹਦੇ ਵਿੱਚ ਲਾ ਲਓ ਐਂਕਰ ਲਾ ਲਈਏ, ਹੈਵਲ ਲਾ ਲਈਏ, ਉਹ ਗੋਲਡ ਮਾਡਲ ਲਾ ਲਈਏ, ਫੈਵਰੋ ਦੇ ਮਾਡਲ ਆ ਗਏ।
ਠੀਕ ਆ ਜੀ।
ਠੀਕ ਆ, ਜੇ ਜ਼ਿਆਦਾ ਰੇਂਜ 'ਚ ਜਾਣਾ ਵਾ ਆਪਾਂ ਤਾਂ ਤੇ ਆਪਣੇ ਸਟੈਂਡਰਡ ਆ ਗਈ। ਠੀਕ ਆ, ਜੇ ਦੂਜਾ ਸਨਾਈਡਰ ਆ ਗਈ।
ਠੀਕ ਆ ਜੀ।
ਠੀਕ ਆ, ਫਿਰ ਉਹਦੇ ਵਿੱਚ ਆਪਣੇ ਵੈਰ ਆਪਣੇ ਕੋਲ ਹੈਵਲ ਹੋ ਗਈ, KI ਹੋ ਗਈ, ਰਿਹਾਨ ਹੋ ਗਈ, ਠੀਕ ਆ, ਖਤਾਨ ਹੋ ਗਈ, ਜਿਹੜੀ ਮਰਜ਼ੀ ਲੈ ਸਕਦੇ ਆ।
ਤੇ ਰੇਟ ਆਪਣੇ?
ਮੈਂ ਕਿਹਾ ਹੋਲਸੇਲ ਦੇ ਰੇਟ ਆ, ਜਿੱਥੇ ਮਰਜ਼ੀ ਕੋਈ ਟਰਾਈ ਕਰਕੇ ਆ ਸਕਦਾ।
ਸਾਰੇ ਬਾਜ਼ਾਰ ਨਾਲੋਂ ਸਸਤੇ ਰੇਟ।
ਹਾਂ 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 ਹਾਂ, ਸਾਰੇ। ਆਜੋ, ਮੈਂ ਤੁਹਾਨੂੰ ਹੋਰ ਵੀ ਪ੍ਰੋਡਕਟ ਬਾਰੇ ਦਿਖਾ ਦਿੰਦਾ।
ਲੈ ਵੀ ਪਹਿਲਾ ਗਾਹਕ ਆ ਗਿਆ ਬਈ ਤੁਹਾਡਾ 100 ਦੇ ਤਿੰਨਾਂ ਵਾਲਾ।
ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ,
ਚੱਕ ਕਰਤੇ, ਸ਼ੁਰੂਆਤ ਹੋ ਗਈ।
ਹੂੰ।
ਲਓ ਬਈ, ਕਰਤੀ ਮੂਹਰਤ।
ਤਕਰੀਬਨ 27-28 ਤਰ੍ਹਾਂ ਦੇ ਗੀਜ਼ਰ ਹੈਗੇ ਆ।
27-28 ਤਰ੍ਹਾਂ ਦੇ ਸਾਰੀਆਂ ਕੰਪਨੀਆਂ ਦੇ।
ਹਾਂਜੀ, ਸਾਰੀਆਂ ਕੰਪਨੀਆਂ ਦੇ ਆ। 2500 ਤੋਂ ਗੀਜ਼ਰ ਸ਼ੁਰੂ ਹੋਏ ਨੇ।
ਅੱਛਾ, ਅੱਜ ਨਵੇਂ ਸਾਲ ਦਾ ਕੀ ਆਫਰ ਚੱਲ ਰਿਹਾ?
ਨਵੇਂ ਸਾਲ ਦਾ ਆਪਾਂ ਹੈਵਲ ਦੇ ਗੀਜ਼ਰ ਤੇ ਲਾਇਆ ਜੀ, 6450 ਰੁਪਏ ਦਾ ਗੀਜ਼ਰ ਆ ਹੈਵਲ ਦਾ 96 ਮਾਡਲ।
ਹੈਵਲ ਦਾ 6450 ਦਾ ਗੀਜ਼ਰ। ਠੀਕ ਆ ਬਈ। ਤੇ ਬਾਕੀ ਆ
ਤੇ ਬਾਕੀ ਆਪਣੇ ਕੋਲ ਆ ਜੈਗੁਆਰ ਦੀ ਆਹ ਲਾਈਟਿੰਗ ਆ, ਠੀਕ ਹੈ, ਕੋਈ ਵੀ ਡਿਸਪਲੇ ਹੋਈ ਜਾਂਦੀ ਆ, ਠੀਕ ਹੈ, ਕੋਈ ਵੀ ਜੈਗੁਆਰ ਦਾ ਪ੍ਰੋਡਕਟ ਚਾਹੀਦਾ ਹੋਵੇ ਲਾਈਟਿੰਗ ਦੇ ਵਿੱਚ ਸਾਰਾ ਮਿਲ ਜੂਗਾ।
ਠੀਕ ਆ। ਤੇ ਆਹ
ਇਹ ਹੈਂਗਿੰਗ ਲਾਈਟ ਵਗੈਰਾ ਜੀ।
ਇਹ ਹੈਂਗਿੰਗ ਲਾਈਟਾਂ ਹੈ।
ਹਾਂਜੀ,
ਠੀਕ ਆ ਬਈ। ਇਹਨਾਂ ਦਾ ਆਪੋ ਆਪਣਾ ਅੱਡੋ ਅੱਡ ਹਿਸਾਬ ਹੋਊ ਨਾ।
ਇਹਨਾਂ ਦਾ ਆਪੋ ਆਪਣਾ ਹਿਸਾਬ।
ਇਹ ਵੀ ਵਧੀਆ।
ਬਾਕੀ ਬੋਪਰ ਦਾ ਪ੍ਰੋਡਕਟ ਆ ਗਿਆ, ਇਹਦੇ ਵਿੱਚ ਜਿਹੜਾ ਕੋਈ ਆਪਣਾ ਤਕਰੀਬਨ ਸਾਰਾ ਆਪਣੇ ਕੋਲ ਬੋਪਰ ਦਾ ਪ੍ਰੋਡਕਟ ਮਿਲ ਜੂਗਾ, ਚਾਹੇ ਕੋਈ ਸਪੇਅਰ ਪਾਰਟ ਚਾਹੀਦਾ, ਚਾਹੇ ਕੋਈ ਵੱਡਾ ਸਟਾਰਟਰ ਦਾ,
ਠੀਕ ਆ ਜੀ। ਉਹਦਾ ਸਪੇਅਰ ਪਾਰਟ ਦਾ ਵੀ ਮਿਲ ਜੂ ਸਾਰਾ।
ਸਾਰਾ ਸਪੇਅਰ ਪਾਰਟ।
ਤੇ ਰੇਟ ਬਾਈ?
ਰੇਟ ਹੋਲਸੇਲ ਤੇ ਆ।
ਹੋਲਸੇਲ ਸਾਰੇ ਬਾਜ਼ਾਰ ਨਾਲ ਸਸਤਾ।
ਹਾਂ, ਮੈਂ ਕਿਹਾ ਬਸ,
ਪਹਿਲਾਂ ਵੀ ਸਾਰੇ ਬਾਜ਼ਾਰ 'ਚ ਇੱਕ ਗੇੜਾ ਦਿਆਓ, ਫੇਰ ਪਰਮਜੀਤ ਕੋਲੇ ਆ ਜਾਓ।
ਮੈਂ ਕਿਹਾ ਜਿੱਥੇ ਹਾਂ ਟਰਾਈ ਕਰਕੇ ਆ ਜਾਓ, ਆ ਜਾਓ ਇੱਧਰ ਨੂੰ, ਮੈਂ ਤੁਹਾਨੂੰ ਦਿਖਾ ਦਿੰਦਾ। ਠੀਕ ਆ, ਆਪਣੇ ਕੋਲ ਤਾਰਾਂ ਦੀ ਰੇਂਜ ਪਈ ਆ, ਠੀਕ ਆ, ਬਾਕੀ ਹੋਰ ਲੱਗੀ ਵੀ ਆ।
ਖਤਾਨ ਦੀਆਂ ਤਾਰਾਂ ਕੇ।
ਹਾਂਜੀ, ਦੁਕਾਨ ਕਈ ਹੋ ਗਈਆਂ, ਹੈਵਲ ਦੀ ਵੀ ਮਿਲ ਜੂਗੀ, ਸਾਰੀਆਂ ਮਿਲ ਜਾਣਗੀਆਂ, ਤਾਂ ਬ੍ਰਾਂਡਡ ਹੋਊਗੀ, ਕੋਈ ਲੋਕਲ ਨਹੀਂ ਹੋਊਗੀ।
ਠੀਕ ਠੀਕ ਆ।
ਹਾਂ, ਲੋਕਲ ਮਾਲ ਨਹੀਂ ਹੋਊਗਾ ਸਾਰਾ। ਇੱਧਰ ਆਪਣੇ ਕੋਲ ਪੈਪ ਆ ਜਾਂਦਾ ਜੀ, ਪੈਪ ਊਸਾ ਦਾ, ਕ੍ਰੇਜ਼ਰ ਦਾ, ਤੇ ਜਿਹੜਾ ਮਰਜ਼ੀ ਲੈ ਲਓ, ਠੀਕ ਆ।
ਇਹ ਵੀ ਹੋਲਸੇਲ ਤੇ ਹੀ ਆ ਕੰਮ।
ਇਹ ਹੋਲਸੇਲ ਤੇ, ਹੋਲਸੇਲ ਤੇ। ਲਾਈਟਾਂ ਦੇ ਆਪਣੇ ਕੋਲ ਜੈਗੁਆਰ ਮਿਲ ਜੂਗੀ, ਠੀਕ ਹੈ ਜੀ, ਹਾਈ ਗਲੋ ਹੋ ਗਈ, ਕਸਾੜ ਹੋ ਗਈ, ਹੈਵਲ ਹੋ ਗਈ, ਫਿਲਿਪਸ ਹੋ ਗਿਆ, ਜਿਹੜਾ ਮਰਜ਼ੀ ਲੈ ਸਕਦੇ।
ਠੀਕ ਆ ਜੀ।
ਠੀਕ ਆ, ਸਾਰੇ ਰੇਟ ਮਿਲਣਗੇ।
ਸਾਰੇ ਰੇਟ ਮਿਲਣਗੇ ਯਾਨੀ ਕਿ।
ਪਰ ਇੱਕ ਬੇਨਤੀ ਆ ਵੀਰ ਬਣ ਕੇ, ਫੋਨ ਤੇ ਰੇਟ ਨਾ ਪੁੱਛੋ, ਕਿਉਂ ਚੀਜ਼ ਦੇਖ ਕੇ ਰੇਟ ਲਓ ਜਿਹੜਾ ਮਰਜ਼ੀ ਲੈ ਲਓ।
ਹਾਂ, ਇਹ ਗੱਲ ਤਾਂ ਹੈਗੀ ਆ ਬਾਈ।
ਹਾਂ, ਕਿਉਂ ਫੋਨ ਤੇ ਅਗਲਾ ਕੋਈ ਪੁੱਛਦਾ ਕੁਛ ਹੋਰ ਆ ਤੇ ਸਾਨੂੰ ਮਜਬੂਰੀ ਬਸ ਦੱਸਣਾ ਕੁਛ ਹੋਰ ਪੈਂਦਾ, ਮਜਬੂਰੀ ਹੋ ਜਾਂਦੀ ਆ।
ਫਿਰ ਇੱਥੇ ਆ ਕੇ ਦਿੱਕਤ ਆਉਂਦੀ ਆ ਨਾ।
ਹਾਂ, ਇੱਥੇ ਹਾਂ, ਕਿਉਂ ਸਮਝ ਗਾਹਕ ਦੇ ਸਮਝਣ 'ਚ ਫਰਕ ਪੈ ਜਾਂਦਾ।
ਹਾਂ, ਇਹ ਤਾਂ ਹੈ।
ਠੀਕ, ਕੋਈ ਵੀ ਗਾਹਕ ਆ, ਉਹਨੂੰ ਕੁਛ ਵੀ ਦਿਖਾ ਦਈਏ, ਉਹਨੂੰ ਕਹਿ ਦਈਏ ਵੀ ਆ ਮੰਨ ਲਓ ਕੋਈ ਵੀ ਲਾਈਟ ਜਾਂ ਇੱਥੇ ਤਾਰ ਦਿਖਾ ਦਈਏ ਵੀ ਆਹ ਟੌਪ ਦੀ ਆ, ਉਹਨੇ ਉਹੀ ਟੌਪ ਮੰਨਣੀ ਆ ਨਾ।
ਹੂੰ ਹੂੰ ਹਾਂ ਬਈ, ਰੇਟਾਂ ਦਾ ਸਾਰੇ ਬਾਜ਼ਾਰ ਨਾਲੋਂ ਫਰਕ ਆ।
ਠੀਕ ਹੈ, ਇੱਥੇ ਆ ਕੇ ਚੈੱਕ ਕਰਕੇ ਲੈ ਲਓ, ਜਿਹੜੀ ਚੀਜ਼ ਮਰਜ਼ੀ ਲੈ ਲਓ। ਹਾਂ, ਮੈਂ ਕਿਹਾ ਸਾਰੇ
ਸਾਰੇ ਬਾਜ਼ਾਰ ਨਾਲੋਂ ਸਸਤੇ ਤੇ ਹੋਲਸੇਲ ਤੇ ਰੇਟ ਮਿਲਣਗੇ।
ਸਨਾਈਡਰ ਦੀ ਸੁੱਚ ਆ ਗਈ ਜਿਵੇਂ ਆਪਣੀ, ਠੀਕ ਆ, ਆਹ ਫੈਵਰੋ ਦੇ ਮਾਡਲ ਆ ਗਏ, SSK ਹੋ ਗਈ, ਠੀਕ ਹੈ, ਸਾਰਿਆਂ ਨਾਲੋਂ ਪੁਰਾਣਾ ਬ੍ਰਾਂਡ SSK ਦਾ।
ਠੀਕ। SSK
ਹਾਂ, ਤੇ ਆਪਣੀ ਗੋਲਡ ਮਾਡਲ ਤੇ ਆ ਕੇ ਤਿੰਨ ਮਾਡਲ ਆ ਗਏ, ਹੈਵਲ ਚ ਆ ਗਿਆ, ਐਂਕਰ ਚ ਆ ਗਿਆ, ਹਾਈ ਫਾਈ ਚ ਆ ਗਏ, ਠੀਕ ਆ। 12 ਰੁਪਏ ਤੋਂ ਤਕਰੀਬਨ ਸੁੱਚ ਸ਼ੁਰੂ ਹੋ ਜਾਂਦੀ ਹੈ।
12 ਤੋਂ।
ਹਾਂਜੀ, ਹਾਂ, ਸਾਰੇ ਬ੍ਰਾਂਡ ਦੀ ਆ, ਕੋਈ ਲੋਕਲ ਨਹੀਂ ਗੀ, ਕੋਈ ਮਰਜ਼ੀ ਲੈ ਲਓ।
ਠੀਕ ਆ। ਸਾਰੀ ਬ੍ਰਾਂਡ ਦੀ, ਕੋਈ ਮਰਜ਼ੀ ਬ੍ਰਾਂਡ ਲੈ ਲਓ, ਜਾਣੀ 12 ਰੁਪਈਆਂ ਤੋਂ ਸ਼ੁਰੂ ਹੋ ਜਾਂਦਾ ਕੰਮ। ਠੀਕ।
ਜੇ ਆਪਾਂ ਬੈਟਰੀਆਂ ਦੀ ਰੇਂਜ 'ਚ ਜਾਈਏ ਜੀ, ਠੀਕ ਹੈ, ਲੂਮੀਨਸ ਹੋ ਗਿਆ ਤੇ ਲੈਫ ਹਾਰਟ ਹੋ ਗਿਆ, ਸੁਲਕਮ ਹੋ ਗਿਆ, ਕੋਈ ਵੀ ਬ੍ਰਾਂਡ ਲੈਣਾ ਇਹ ਲੈ ਸਕਦੇ ਹੋ। ਬੈਟਰੀ ਵੀ ਆਪਾਂ ਨੂੰ ਹੋਲਸੇਲ ਤੇ ਹੀ ਮਿਲੂਗਾ।
ਹੋਲਸੇਲ ਤੇ ਬੈਟਰ ਦਾ ਰੇਟ।
ਨਾਲ ਆਪਣੇ ਕੋਲ ਜਿਵੇਂ ਟੁੱਲੂ ਪੰਪ ਹੈਵਲ ਦੇ ਹੋ ਗਏ, ਸਮਰਸੀਬਲ ਮੋਟਰ ਦਾ ਕੰਮ ਆ, ਠੀਕ ਆ, ਹੈਵਲ ਦੀਆਂ ਮੋਟਰਾਂ ਹੋ ਗਈਆਂ, KSB ਦੀਆਂ ਹੋ ਗਈਆਂ ਕੰਪਨੀ ਦੀਆਂ।
ਜਿਹੜੀਆਂ ਮੋਟਰਾਂ ਇਹ ਫਿਰ ਵੀ ਕਿੰਨੀ ਕੁ ਤੋਂ ਸ਼ੁਰੂ ਹੋ ਜਾਂਦੀਆਂ?
ਇਹਦੀ ਅਲੱਗ ਅਲੱਗ ਰੇਂਜ ਆ, ਤਕਰੀਬਨ 6000 ਤੋਂ ਮੋਟਰ ਸ਼ੁਰੂ ਹੋ ਜਾਂਦੀ ਆ, ਠੀਕ ਆ, ਲੋਕਲ ਦੇ ਵਿੱਚ।
ਠੀਕ ਆ। ਠੀਕ ਆ। ਲੋਕਲ ਚ।
ਹਾਂ, ਕੰਪਨੀਆਂ ਦੇ ਹਾਈ ਰੇਟ ਆ ਜਾਂਦੇ ਥੋੜੇ ਜਿਹੇ। ਠੀਕ ਆ, ਬਾਕੀ ਜਿਹੜਾ ਵੀ ਪ੍ਰੋਡਕਟ ਦੇਵਾਂਗੇ, ਚਾਹੇ ਹੈਵਲ ਦੀ ਮੋਟਰ ਹੋਵੇ ਚਾਹੇ KSB ਦੀ ਹੋਵੇ, ਪੀਸ ਬਦਲ ਕੇ ਦੇਣ ਦੀ ਗਾਰੰਟੀ ਦੇਵਾਂਗੇ।
ਠੀਕ ਆ। ਕਿੰਨੇ ਟਾਈਮ ਦੇ ਵਿੱਚ, ਕਿੰਨੇ ਟਾਈਮ ਦੀ ਗਾਰੰਟੀ?
ਅਲੱਗ-ਅਲੱਗ ਹੁੰਦੀ ਹੈ, ਕਿਸੇ ਦੀ 1 ਸਾਲ ਆ, ਕਿਸੇ ਦੀ 1.5 ਸਾਲ।
ਠੀਕ ਆ।
ਹਾਂ, ਪੀਸ ਬਦਲ ਕੇ ਦੇਵਾਂਗੇ, ਇਹ ਨਹੀਂ ਕਹਾ ਕਿ ਕੱਲ੍ਹ ਨੂੰ ਰਿਪੇਅਰ ਕਰਾ ਕੇ ਦਿੰਦੇ ਆ।
ਠੀਕ ਆ, ਜਾਣੀ ਨਾਲ ਮੌਕੇ ਤੇ ਪੀਸ ਬਦਲਿਆ ਜਾਊ।
ਮੌਕੇ ਤੇ, ਮੌਕੇ ਤੇ।
ਕਈ ਬੰਦੇ ਕੀ ਕਰਦੇ ਆ, ਉਹ ਕਹਿ ਦਿੰਦੇ ਆ ਵੀ ਅਸੀਂ ਲੋਡ ਕਰਾ ਕੇ ਦੇ ਦਾਂਗੇ, ਹਨਾ?
ਹਾਂ, ਨਹੀਂ ਨਹੀਂ, ਉਹ ਕੰਮ ਕੋਈ ਨਹੀਂ ਕਰਦਾ।
ਠੀਕ ਆ, ਜਾਣੀ ਮੌਕੇ ਤੇ ਪੀਸ ਦੀ ਵਾਪਸੀ ਆ।
ਮੌਕੇ ਤੇ ਪੀਸ ਦੀ ਵਾਪਸੀ।
ਠੀਕ ਆ ਬਾਈ।
JD electrician ਦੁਕਾਨ ਦਾ ਨਾਮ ਆ ਬਾਈ ਪਰਮਜੀਤ ਹੁਣਾਂ ਦੀ ਦਾ, ਹਠੂਰ ਪਿੰਡ ਦੇ ਵਿੱਚ ਦੁਕਾਨ ਆ। ਆ ਥੱਲੇ ਸਕਰੀਨ ਤੇ ਬਾਈ ਪਰਮਜੀਤ ਹੁਣਾਂ ਦਾ ਆਪਾਂ ਨੰਬਰ ਵੀ ਦੇ ਦਿੰਦੇ ਆ ਤੁਹਾਨੂੰ। ਪਹਿਲਾਂ ਜਾਣ ਤੋਂ ਸਾਰੇ ਬਾਜ਼ਾਰ ਦੇ ਵਿੱਚੋਂ ਰੇਟ ਪਤਾ ਕਰ ਲਿਓ, ਉਦੋਂ ਬਾਅਦ ਤੁਸੀਂ ਪਹੁੰਚਣਾ JD electrician ਵਾਲਿਆਂ ਦੀ, ਤੇ ਹੋਲਸੇਲ ਤੇ ਜਿਹੜਾ ਮਰਜ਼ੀ ਘਰ ਦਾ ਸਮਾਨ ਤੁਸੀਂ ਚੱਕ ਸਕਦੇ ਹੋ ਇੱਥੋਂ। ਬਾਕੀ ਜਿਹੜਾ ਵੀ ਬੰਦਾ ਆਪਣੀ ਵੀਡੀਓ ਦੇਖ ਕੇ ਜਾਊਗਾ, ਬਾਈ ਪਰਮਜੀਤ ਹੁਣਾਂ ਕੋਲੇ ਦੱਸੂਗਾ ਵੀ ਆਪਾਂ ਵੀਡੀਓ ਦੇਖ ਕੇ ਆਏ ਆ, ਉਹਦਾ ਮੌਕੇ ਤੇ ਹੋਰ ਵੀ ਮਾਨ ਸਨਮਾਨ ਹੋ ਜਾਊਗਾ। ਤੇ ਇੱਕ ਵਾਰੀ ਜ਼ਰੂਰ ਜਾਇਓ, ਵਧੀਆ ਡੀਲ ਮਿਲੂ।
ਚਲੋ ਬਈ, ਹੁਣ ਗੀਜ਼ਰ ਤੈਨੂੰ ਲੈਤਾ, ਹੁਣ ਮੈਨੂੰ ਸਾਈਕਲ ਲੈ ਕੇ ਦੇ।
ਸਾਈਕਲ ਹੁਣੇ ਲੈ ਕੇ ਦੇਵਾਂ?
ਹੋਰ।
ਨਾ, ਸਾਈਕਲ ਤਾਂ ਘਰੇ ਖੜਾ ਆਪਣਾ।
ਗੱਲ ਕਰਕੇ ਆਏ ਸੀ ਤੇਰੇ ਨਾਲ ਵੀ ਆਪਾਂ ਆਉਂਦੇ ਹੋਏ।
ਨਹੀਂ, ਸਾਈਕਲ ਤਾਂ ਹੈਗਾ, ਮੈਂ ਤੈਨੂੰ ਕਿਹਾ, ਮੈਂ ਤੈਨੂੰ ਗੱਲ ਕੀਤੀ ਤਾਂ ਸੀ ਤੇਰੇ ਨਾਲ ਵੀ ਮੈਂ ਸਾਈਕਲ ਹੈਗਾ ਆਪਣੇ ਘਰੇ।
ਤੂੰ ਤਾਂ ਹੁਣ ਵੀ ਆਹ ਗੱਲ ਗਲਤ ਆ, ਤੂੰ ਆਪ ਦਾ ਸਮਾਨ ਲੈ ਕੇ।
ਨਾ ਨਾ, ਤੁਸੀਂ ਫਿਰ ਉਹਨੂੰ ਵੇਚ ਦਿੰਦਾ, ਨਵਾਂ ਲੈ ਲੈਂਦਾ, ਉਹ ਵੀ ਨਵਾਂ ਹੀ ਆ।
ਲੈ। ਚੱਲ ਆਪਾਂ ਦੇਖ ਤਾਂ ਆਈਏ, ਕੀ ਪਤਾ ਲੋਟ ਮਿਲ ਜੇ ਕੁਛ।
ਨਾ ਅੱਜ ਨਾ
ਉਹ ਠੂਰ ਵਾਲਿਓ ਪਾਸੇ ਹੋ ਜਾਓ।
ਨਾ
ਇਹਦੇ ਗਾਂ ਜਾਊ ਗੱਡੀ।
ਆਪਾਂ ਜਾਨ, ਮੈਨੂੰ ਉਹੀ ਦਾ ਸ਼ੱਕ ਆ।
ਜਾਣੀ ਨਹੀਂ।
ਤੇਰੀ ਭੂਆ ਕੋ ਘਰ ਉਧਰ ਆ।
ਗੁਰਮਨ ਕਹਿ ਕੇ ਲੈ ਕੇ ਆਇਆ ਵਾ ਵੀ ਗਾਂਹ ਜਾਊ ਚਰਾਲ ਤੱਕ, ਇਹ
ਸਹੀ।
ਲੈ ਕੇ ਜਾਊ। ਉਹ ਹੁਣ ਇਹਦਾ ਫਸ ਗਿਆ।
ਲੰਘਣੀ ਨਹੀਂ।
ਨਹੀਂ ਜਾਣੀ ਗਾਂ ਤਾਂ ਉਦੋਂ ਵੀ ਭੀੜੀ ਆ।
ਗਾਂ ਦੇ। ਵਾਹ, ਉਹ ਰਸਤਾ ਆ ਗਿਆ ਯਾਰ ਗਾਂ।
ਹਾਂ,
ਪੱਕੀ ਗੱਲ ਆ ਰਮਣਾ, ਉਹੀ ਗੱਲ।
ਲੈ, ਤੂੰ ਐਵੇਂ ਸ਼ਹਿਰ ਚ ਵੜ ਕੇ ਬਹਿ ਗਿਆ।
ਓਏ ਆ ਹੁਣ ਢਿੱਲ।
ਜਾਣੀ ਨਹੀਂ ਉਹ ਬਾਈ ਕਹਿੰਦਾ ਗੱਡੀ
ਨਹੀਂ ਜਾਣੀ, ਉਹ ਕਹਿੰਦਾ ਜਾਂਦਾ।
ਓ ਜਾ ਯਾਰ ਬਾਈ, ਜਾਣੀ ਨਹੀਂ ਗਾਹਾਂ।
ਲੈ ਫੇਰ ਤੂੰ ਮੰਨਦੇ ਹੀ ਨਹੀਂ ਗੇ, ਗੱਲ ਨੂੰ ਵੀ ਨਹੀਂ ਮੰਨਦੇ।
ਆ ਫੜ ਜਰਾ। ਓਏ ਆ ਹੁਣ ਮੰਨਦਾ ਨਹੀਂ। ਹਾਂਜੀ ਆ ਬਾਈ, ਸਾਈਕਲਾਂ ਵਾਲਿਆਂ ਦੇ ਜਾਣਾ ਇਹਨੇ। ਬਾ ਠੀਕ ਆ, ਸਾਈਕਲ ਵਾਲੇ ਇੱਧਰ ਹੀ ਆ ਬਾਈ।
ਉਹ ਕਿੱਥੇ?
ਓ ਜਾ ਓਏ ਗੁਰਮਣਾ,
ਨਾ।
ਪਤਾ ਨਹੀਂ ਕਿਤੇ ਅਰਜਨ ਵਾਲੀ ਗੱਡੀ ਲੈ ਕੇ ਗਾਹ ਖੂਹ ਤੇ ਲੈ ਕੇ।
ਓਏ ਜਾ ਯਾਰ, ਮੈਂ ਕਹੀ ਜਾਂਦਾ ਮੈਂ।
ਉਹ ਗੱਲ ਹੋ ਗਈ, ਕਹਿੰਦੇ ਉਹ ਜੰਮਣ ਕੌੜੇ ਕੰਮਣ, ਉਹ ਗੱਲ ਤੇਰੀ ਆ ਗੁਰਮਣਾ, ਹੁਣ ਮੈਂ ਕਹਿ ਨਹੀਂ ਸਕਦਾ ਗੱਲ ਕਰ।
ਮੋਟਰਸਾਈਕਲ ਵੀ ਬੈਕ ਕਰਾਉਣੇ ਪੈ ਗਏ।
ਹੈ ਇਹ ਬਲਬ ਫ੍ਰੀ ਲਿਆਈ ਆ। ਹਾਂ ਲੈ ਗੀਜ਼ਰ ਲਿਆਂਦਾ ਹੈ, ਹਟੀ ਨਹੀਂ ਗੀਜ਼ਰ ਲਿਆਂਦਾ ਕਹਿੰਦੀ ਮੈਂ।